ਸਾਰੇ ਈਵਿਊਜ਼ ਦਾ ਬਹੁਤ ਬਹੁਤ ਧੰਨਵਾਦ ਹਾਂ ਜੀ ਉਹਨਾਂ ਦੇ ਤੁਹਾਡੇ ਰੂਬਰੂ ਤੁਹਾਡੇ ਮਾਧਮੇ ਦੇ ਰਾਹੀਂ ਉਹਨਾਂ ਨਾਲ ਰੂਬਰੂ ਹੋ ਕੇ ਮੈਂ ਦੱਸਣਾ ਚਾਹੁੰਦਾ ਕਿ ਮੈਂ ਡੀਐਸਪੀ ਹੈੱਡਕੁਆਰਟਰ ਪਹਿਲਾਂ ਆਪਣੀਆਂ ਸੇਵਾਵਾਂ ਸੰਗਰੂਰ ਦੇ ਵਿੱਚ ਨਿਭਾ ਰਿਹਾ ਸੀ ਤੇ ਮੈਂ ਦੋ ਦਿਨ ਪਹਿਲਾਂ ਹੀ ਡੀਐਸਪੀ ਤੋਂ ਵੀ ਜੁਆਇਨ ਕੀਤਾ ਤੇ ਇੱਥੇ ਆ ਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੋ ਪ੍ਰਾਇੋਰਟੀ ਮੇਰਾ ਪ੍ਰਾਇੋਰਟੀ ਏਰੀਆਜ਼ ਰਹਿਣਗੇ ਉਹ ਹੈਗੇ ਕਿ ਨਸ਼ਿਆਂ ਦੇ ਵਿਰੁੱਧ ਜੋ ਮਹੀਮ ਸਰਕਾਰ ਨੇ ਚੇੜੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਉਸ ਦੇ ਵਿੱਚ ਕਾਰਵਾਈ ਪਾਉਣੀ ਉਸ ਦੇ ਵਿੱਚ ਵੱਧ ਤੋਂ ਵੱਧ ਬੰਦੀਆਂ ਪਾਉਣੀ ਹੈ ਤੇ ਜਿਹੜੇ ਜਿਹੜੇ ਸਾਡੇ ਹੌਟਸਪੌਟਸ ਨੇ ਜਿੱਥੇ ਨਸ਼ਾ ਵਿਕਦਾ ਹੈ ਜਾਂ ਕੋਈ ਮੁੰਡੇ ਹੋਰ ਸ਼ਰਾਰਤੀ ਬੈਡ ਐਲੀਮੈਂਟਸ ਨੇ ਸਾਡੇ ਬੈਡ ਕੈਰੈਕਟਰ ਨੇ ਉਹਨਾਂ ਨੂੰ ਅੰਡਰ ਸਰਵੇਲੈਂਸ ਰੱਖਣਾ ਇਹ ਚੀਜ਼ ਮੇਨ ਪ੍ਰਾਇੋਰਟੀ ਰਹੂਗੀ। ਉਸ ਤੋਂ ਬਾਅਦ ਟ੍ਰੈਫਿਕ ਟ੍ਰੈਫਿਕ ਦੇ ਚਲਾਣ ਜਿਹੜੇ ਕਿ ਟੂ ਵੀਲਰਜ਼ ਦੀ ਕਾਫੀ ਧਿਆਨ ਦੇ ਵਿੱਚ ਆਇਆ ਹੈ ਕਿ ਬਿਨਾ ਨੰਬਰਾਂ ਤੋਂ ਬਿਨਾ ਰਿਕੁਆਇਰਡ ਡਾਕੂਮੈਂਟਸ ਤੋਂ ਟੂ ਵੀਲਰ ਚਲਾਈ ਜਾਂਦੇ ਨੇ ਉਹਨਾਂ ਤੋਂ ਨਕੇਲ ਕਰੀ ਜਾਊਗੀ ਤੇ ਕੁਝ ਮੇਰੇ ਧਿਆਨ ਦੇ ਵਿੱਚ ਮੀਡੀਆ ਭਾਈ ਜਾ ਰਹੇ ਨੇ ਇਹ ਵੀ ਲੱਗਦਾ ਹੈਗਾ ਕਿ ਕੁਝ ਕਾਲਜਸ ਜਾਂ ਸਕੂਲ ਹੈਗੇ ਨੇ ਜਿੱਥੇ ਸਾਡੀਆਂ ਧੀਆ ਬੱਚੀਆਂ ਪੜ੍ਹਦੀਆਂ ਤੇ ਉੱ ਮੁੰਡਿਆਂ ਵੱਲੋਂ ਕੋਈ ਸ਼ਰਾਤਾਂ ਮੋਟਰਸਾਈਕਲ ਤੇ ਪਟਾਕੇ ਵਜਾਉਣ ਜਾਂ ਆਦਿ ਉਸ ਚੀਜ਼ ਨੂੰ ਵੀ ਬੜੇ ਸੰਜੀਦਗੀ ਨਾਲ ਦੇਖਿਆ ਜਾਊਗਾ ਤੇ ਬਣਦਾ ਐਕਸ਼ਨ ਉਹਨਾਂ ਮੁੰਡਿਆਂ ਤੇ ਜਾਂ ਸ਼ਰਾਫਤੀਆਂ ਸਰਾਂ ਤੇ ਕੀਤਾ ਜਾਊਗਾ ਉਹਨਾਂ ਬਾਰੇ ਕੁਝ ਬਿਲਕੁਲ ਇਹਦੇ ਵਿੱਚ ਅਸੀਂ ਪਹਿਲਾਂ ਤੋਂ ਆਲਰੇਡੀ ਮੈਂ ਸਬਡਿਵੀਜ਼ਨ ਦਾ ਜ਼ਰੀਏ ਕਾਰਗੁਜ਼ਾਰੀ ਦੇਖ ਰਿਹਾ ਸੀ ਪੁਰਾਣੇ ਡੀਐਸਪੀ ਸਾਹਿਬਾਨ ਵੱਲੋਂ ਮੌਕੇ ਤੇ ਵਾਰ-ਵਾਰ ਕਾਫੀ ਆਪਰੇਸ਼ਨ ਸਰਪ੍ਰਾਈਜ਼ ਰਿਜ਼ਲਟ ਕੀਤੇ ਜਾਂਦੇ ਸੇਮ ਹੁਣ ਅੱਗੇ ਜਿਹੜੇ ਹੌਟਸਪੌਟਸ ਨੇ ਸਾਡੇ ਜਾਂ ਬੇਆਵਾਜ਼ ਜਗ੍ਹਾ ਨੇ ਉਨ੍ਹਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਦੇ ਉੱਪਰ ਸਰਪ੍ਰਾਈਜ਼ ਵਿਜ਼ਿਟ ਕੀਤੀਆਂ ਜਾਣਗੀਆਂ ਜਿਹੜੇ ਮੁੰਡੇ ਕੋਈ ਨਸ਼ੇ ਵਗੈਰਾ ਦੇ ਪੈਡਲਰ ਨੇ ਸਪਲਾਈਅਰ ਨੇ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਤੇ ਜਿਹੜੇ ਕੋਈ ਡਰੱਗ ਵਿਕਟਮ ਸਾਡੇ ਧਿਆਨ ਚਾਹੁੰਦੇ ਨੇ ਜਿਹੜੇ ਕੀ ਨਸ਼ਾ ਛੱਡਣਾ ਚਾਹੁੰਦੇ ਨੇ ਇਸ ਦੀ ਲਪੇਟ 'ਚ ਆ ਗਏ ਨੇ ਉਹਨਾਂ ਦੀ ਓਟ ਦੇ ਵਿੱਚ ਰਜਿਸਟ੍ਰੇਸ਼ਨ ਕਰਾ ਕੇ ਜਾਂ ਰੀਹੈਬ ਸੈਂਟਰਾਂ ਦੇ ਵਿੱਚ ਰਜਿਸਟ੍ਰੇਸ਼ਨ ਕਰਾ ਕੇ ਕੋਸ਼ਿਸ਼ ਕੀਤੀ ਜਾਊਗੀ ਕਿ ਉਹਨਾਂ ਨੂੰ ਨਸ਼ਾ ਛਡਵਾਇਆ ਜਾਵੇ ਤੇ ਪੜ੍ਹਾਈ ਜਾਂ ਆਪਦੇ ਕਿਸੇ ਹੋਰ ਕਿੱਤੇ ਦੇ ਵਿੱਚ ਉਹਨੂੰ ਲਾ ਕੇ ਉਹਨਾਂ ਦੇ ਮੇਨ ਸਟ੍ਰੀਮ ਦੇ ਵਿੱਚ ਲਿਆਤਾ ਜਾਵੇ ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਗਾ ਸਾਡੇ ਮਾਨਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਹਿਲ ਆਈਪੀਐਸ ਦੇ ਦਿਸ਼ਾ ਨਿਰਦੇਸ਼ੇ ਉਹ ਸਾਡੀ ਲਗਾਤਾਰ ਹਰ ਡੇਲੀ ਬੇਸਿਸ ਤੇ ਮਾਰਨਿੰਗ ਕਾਨਫਰੰਸਸ ਦੇ ਵਿੱਚ ਸਾਰੀ ਸਾਡੀ ਪਰਫਾਰਮੈਂਸ ਸਾਡੀ ਸਬਡਿਵੀਜ਼ਨ ਦੀ ਥਾਣਿਆਂ ਦੀ ਚੈੱਕ ਹੁੰਦੀ ਹੈ ਤੇ ਮੈਂ ਉਸੇ ਲੜੀ ਵਿੱਚ ਤੁਹਾਨੂੰ ਦੱਸਣਾ ਚਾਹੁੰਗਾ ਕਿ ਪਿਛਲੇ ਲਾਸਟ 7 ਦਿਨਾਂ ਦੇ ਵਿੱਚ ਸਬਡਿਵੀਜ਼ਨ ਧੂਰੀ ਦੇ ਵਿੱਚ 6 ਮੁਕਦਮੇ ਦਰਜ ਕੀਤੇ ਗਏ ਜਿਦੇ ਵਿੱਚ ਵੱਖ-ਵੱਖ ਅੱਠ ਦੋਸ਼ੀਆਂ ਨੂੰ ਵੱਖ-ਵੱਖ ਮੁਕਦਮਿਆਂ ਦੇ ਵਿੱਚ ਅਰੇਸਟ ਪਾਈ ਗਈ ਉਹਨਾਂ ਦੀ ਬੰਦੀ ਪਾਈ ਗਈ ਤੇ ਰਿਕਵਰੀ ਦੇ ਵਿੱਚ 29 ਗ੍ਰਾਮ ਹੀਰੋਇਨ 115 ਬੋਤਲ ਸ਼ਰਾਬ 90 ਨਸ਼ੀਲੇ ਕੈਪਸੂਲ ਤੇ 90 ਟੀਕੇ ਬਰਾਮਦ ਕੀਤੇ ਗਏ ਇਹਨਾਂ 8 6 ਕੇਸਿਸ ਦੇ ਵਿੱਚ ਤੇ ਮੈਂ ਤੁਹਾਡੇ ਧਿਆਨ 'ਚ ਇਹ ਵੀ ਲਿਆਣਾ ਚਾਹੁੰਗਾ ਕਿ ਟ੍ਰੈਫਿਕ ਜਿਹੜਾ ਸਟਰੀਟ ਕ੍ਰਾਈਮ ਅਸੀਂ ਕਹਿੰਦੇ ਹਾਂ ਟ੍ਰੈਫਿਕ ਦੇ ਵਿੱਚ ਅਸੀਂ 154 ਟ੍ਰੈਫਿਕ ਚਲਾਨ ਕੀਤੇ ਗਏ ਜਿਦੇ ਵਿੱਚੋਂ 5 ਮੋਟਰਸਾਈਕਲ ਜਿਹੜੇ ਬਿਨਾਂ ਨੰਬਰ ਤੋਂ ਸੀ ਬਿਨਾਂ ਡਾਕੂਮੈਂਟੇਸ਼ਨ ਤੋਂ ਸੀਗੇ ਉਹਨਾਂ ਨੂੰ ਇੰਪਾਉਂਡ ਕੀਤਾ ਗਿਆ